ਸ਼ੇਖ ਹਸੀਨਾ ਜੀ ਬਾਰੇ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਮੁਕੱਰਰ ਕੀਤੀ ਗਈ ਹੈ ਤੇ ਮਸਲਾ ਉਹੀ ਕਿ ਬੰਗਲਾਦੇਸ਼ ਦੇ ਵਿੱਚ ਜਿਹੜਾ ਵੀ ਤਖਤਾ ਪਲਟ ਹੋਇਆ ਸੀ, ਉਹਦੇ ਵੇਲੇ ਇਹਨਾਂ ਨੇ ਉਹ ਸਾਰੇ ਸਿਸਟਮ ਨੂੰ ਉਕਸਾਇਆ, ਕਤਲ ਜਾਂ ਕਤਲ ਕਰਨ ਵਾਲਿਆਂ ਨੂੰ ਉਕਸਾਉਣ ਦਾ ਜਿਹੜਾ ਮਾਮਲਾ।
ਦੇਖੋ, ਸ਼ੇਖ ਹਸੀਨਾ ਇਸ ਵੇਲੇ ਮੁਸ਼ਕਲ 'ਚ ਆ, ਉਹ ਤੇ ਇੰਡੀਆ 'ਚ ਮਹਿਮਾਨ ਬਣ ਕੇ ਬੈਠੀ ਆ।
ਜੀ।
ਹੁਣ ਉਹਨੂੰ ਫਾਂਸੀ ਦੀ ਸਜ਼ਾ ਇੱਥੇ ਬੈਠੀ ਨੂੰ ਤਾਂ ਮਿਲਣੀ ਨਹੀਂ।
ਹੂੰ।
ਉਹ ਤੇ ਇਹ ਆ ਕਿ ਜੇ ਉਹ ਵਾਪਸ ਜਾਏਗੀ ਤੇ ਤਦ ਉਹ ਸਜ਼ਾ ਲਾਗੂ ਹੋ ਜਾਣੀ ਆ। ਦੂਜੀ ਗੱਲ ਇਹ ਆ ਕਿ ਇੱਕ ਹੋਰ ਵੀ ਬੰਦੇ ਨੂੰ ਉੱਥੇ ਸਜ਼ਾ ਹੋਈ ਆ, ਉਹ ਪਤਾ ਨਹੀਂ ਉੱਥੇ ਆ ਕਿ ਉਹ ਵੀ ਬਾਹਰ ਆ।
ਹੂੰ।
ਉਹ ਸ਼ਾਇਦ ਕੋਈ ਸਾਬਕਾ ਮੰਤਰੀ ਸੀ ਇਹਨਾਂ ਦੀ ਸਰਕਾਰ ਦਾ।
ਜੀ।
ਇੱਕ ਕੋਈ ਹੋਰ ਆ, ਉਹਨੂੰ ਸ਼ਾਇਦ ਕੋਈ ਚੌਂ ਪੰਜਾਂ ਸਾਲਾਂ ਦੀ ਹੋਈ ਆ।
ਹੂੰ।
ਸ਼ੇਖ ਹਸੀਨਾ ਨੇ ਨਾ ਇੱਕ ਕੋਰਟ ਬਣਾਇਆ ਸੀਗਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੀ ਤਰਜ਼ ਤੇ, ਤਾਂ ਉਸੇ ਹੀ ਕੋਰਟ ਦੇ ਵਿੱਚੋਂ ਇਸ ਨੂੰ ਦੋਸ਼ੀ ਕਰਾਰ ਦੇ ਕੇ ਸਜ਼ਾ ਮਿਲੀ ਆ।
ਹੂੰ। ਹੂੰ।
ਇਸਨੇ ਕਿਹਾ ਕਿ ਸਾਰੀ ਰਾਜਨੀਤਿਕ ਸਾਜ਼ਿਸ਼ ਆ ਤੇ ਜੋ ਵੀ ਇਹ ਕੀਤਾ ਗਿਆ ਮੇਰਾ ਤੇ ਪੱਖ ਹੀ ਨਹੀਂ ਸੁਣਿਆ ਗਿਆ। ਇਹ ਤੇ ਕਹਿ ਲਓ ਕਿ ਸ਼ੇਖ ਹਸੀਨਾ ਦਾ ਜਿਹੜਾ ਹੈ ਨਾ, ਉਹ ਇਹਦੇ ਉੱਤੇ ਇੱਕ ਟੇਕ ਆਇਆ ਹੁਣ ਤੱਕ ਜਿੰਨਾ ਕੁ ਮੈਂ ਵੇਖਿਆ ਸੀਗਾ ਮੀਡੀਆ 'ਚ।
ਹੂੰ।
ਪਰ ਇਸ ਤੋਂ ਵੀ ਅਗਲੀ ਗੱਲ ਆ, ਤਿੰਨ ਕਿ ਚਾਰ ਦਿਨ ਪਹਿਲਾਂ ਦੀ ਗੱਲ ਆ, ਆਪਣੇ ਫਾਈਨੈਂਸ ਦੇ ਮੁੱਦਿਆਂ ਦਾ ਸਭ ਤੋਂ ਵੱਡਾ ਜੇ ਅਦਾਰਾ ਦੇਖੀਏ ਨਾ, ਫਾਈਨੈਂਸ਼ੀਅਲ ਐਕਸਪ੍ਰੈਸ ਬਹੁਤ ਤਕੜਾ, ਉਹ ਫਾਈਨੈਂਸ਼ੀਅਲ ਟਾਈਮਸ ਅੱਜ, ਉਹਨਾਂ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਕਿ ਸ਼ੇਖ ਹਸੀਨਾ ਜਿਹੜੀ ਹੈ ਸਾਡੀ ਹੁਣ ਕਹਿ ਲਓ ਕਿ ਮੁੱਖ ਮਹਿਮਾਨ ਬਣ ਕੇ ਬੈਠੀ ਆ, ਸ਼ੇਖ ਹਸੀਨਾ ਦੇ ਰਾਜ ਦੇ ਵਿੱਚ ਦੋ ਸੌ ਚੌਂਤੀ ਬਿਲੀਅਨ ਰੁਪਈਆ, ਦੋ ਸੌ ਚੌਂਤੀ ਬਿਲੀਅਨ, ਹਾਂ ਰੁਪਈਆ ਨਹੀਂ ਡਾਲਰ ਹੀ ਕਹਿ ਲਓ, ਆਪਾਂ ਰੁਪਈਆ ਕਹਿ ਦਿੰਦੇ ਆ, ਦੋ ਸੌ ਚੌਂਤੀ ਕਿਉਂਕਿ ਬਿਲੀਅਨ ਚ ਆ ਗਿਆ ਤਾਂ ਡਾਲਰ।
ਜੀ। ਹੂੰ। ਹੂੰ। ਬਿਲੀਅਨ। ਜੀ। ਹਾਂਜੀ।
ਤਾਂ ਉਹ ਇੰਨੀ ਰਕਮ ਪਤਾ ਕਿਵੇਂ ਗਈ ਕਿ ਜਿਹੜੇ ਬੈਂਕਾਂ ਵਾਲੇ ਸੀਗੇ, ਜਿੱਦਾਂ ਮਤਲਬ ਕਿ ਲਾ ਲਓ ਆਪਣੇ ਬੈਂਕ ਹੁੰਦੇ ਆ, ਉਹਨਾਂ ਦੇ ਵੱਡੇ ਵੱਡੇ ਬੰਦਿਆਂ ਨੂੰ ਬੰਦੂਕ ਦੀ ਨੋਕ ਤੇ ਕਹਿ ਲਓ ਕਿ ਡਰਾ ਕੇ ਪਾਸੇ ਕਰਕੇ ਆਪਣੇ ਬੰਦੇ ਬਿਠਾ ਕੇ, ਜਿਵੇਂ ਇੱਥੇ ਵੀ ਹੈਗੇ ਨੇ ਕੁਝ ਲੋਕ, ਕਿ ਉਹਨਾਂ ਤੋਂ ਪੈਸੇ ਹਾਸਲ ਕਰਕੇ ਉਹ ਪੈਸੇ ਬਾਹਰ ਗਏ ਨੇ।
ਜੀ। ਹੂੰ।
ਤਾਂ ਸ਼ੇਖ ਹਸੀਨਾ ਇਹ ਨਹੀਂ ਆਪਾਂ ਕਹਿ ਸਕਦੇ, ਠੀਕ ਆ ਸਿਆਸੀ ਉਥਲ ਪੁਥਲ ਹੋਈ ਆ ਉੱਥੇ, ਕਹਿ ਲਓ ਕਿ ਬਹੁਤ ਇਨਸਰਜੈਂਸੀ ਦਾ ਦੌਰ ਚੱਲ ਪਿਆ, ਤਖਤਾ ਪਲਟ ਹੋ ਗਿਆ, ਪਰ ਇਹ ਨਹੀਂ ਆਪਾਂ ਆਖ ਸਕਦੇ ਕਿ ਸ਼ੇਖ ਹਸੀਨਾ ਹੋਰਾਂ ਨੇ ਕੀਤਾ ਕੁਛ ਨਾ ਹੋਏਗਾ।
ਜੀ। ਹੂੰ।
ਜਿਹੜੇ ਲੋਕ ਇੰਨੀ ਦੇਰ ਤੱਕ ਰਾਜ ਕਰਦੇ ਆ ਉਹਨਾਂ ਦਾ ਇਹੋ ਜਿਹਾ ਮਾਮਲਾ ਹੁੰਦਾ ਵੀ ਆ ਤੇ ਬਥੇਰਾ ਕੁਝ ਹੋਇਆ।
ਜੀ।
ਸੋ ਇਹ ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਸ਼ੇਖ ਹਸੀਨਾ ਨੂੰ ਕਿਉਂਕਿ ਸਜ਼ਾ ਹੋ ਗਈ ਆ।
ਹੂੰ।
ਸ਼ੇਖ ਹਸੀਨਾ ਨੂੰ ਇੰਡੀਆ ਤੋਂ ਹਵਾਲਗੀ ਰਾਹੀਂ ਉਹ ਲੈਣ ਵਾਸਤੇ ਕੋਈ ਕੌਮਾਂਤਰੀ ਪੱਧਰ ਤੇ ਪਹੁੰਚ ਕਰਦੇ ਆ ਕਿ ਨਹੀਂ, ਇਹ ਇਹ ਦੇਖਣੀ ਉਹ ਗੱਲ ਹੋਏਗੀ ਹੁਣ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਅ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਤੇ ਕਾਫੀ ਸਾਰੇ ਦੋਸਤ ਹੁਣ ਬਲੌਗਰਾਂ ਦੇ ਬਈ ਨਾਮ ਲੈ ਰਹੇ ਨੇ, ਅਸੀਂ ਤੇ ਇੰਨਿਆਂ ਨੂੰ ਜਾਣਦੇ ਵੀ ਨਹੀਂ ਹੈਗੇ।
ਨਹੀਂ, ਸਹੀ ਗੱਲ ਆ। ਉਹ ਇੱਕ ਹੋਰ ਬਲੌਗਰ ਆ ਸ਼ਾਇਦ ਅਰਮਾਨ ਮਲਕ,
ਹੂੰ।
ਉਹਦਾ ਨਾਮ ਅਸਲੀ ਸੰਦੀਪ ਵਰਮਾ ਹੈ।
ਜੀ।
ਠੀਕ ਹੈ ਜੀ। ਉਹ ਮਤਲਬ ਕਿ ਜੌਬ ਕਰਦਾ ਕਰਦਾ ਤੇ ਇਧਰ ਨੂੰ ਹੋ ਤੁਰਿਆ, ਬੈਂਕ ਦੇ ਵਿੱਚ ਉਹ ਇੱਕ ਛੋਟੀ ਜਿਹੀ ਜੌਬ ਕਰਦਾ ਹੁੰਦਾ ਸੀ। ਤੇ ਚਲੋ ਉਹਦਾ ਵਿਆਹ ਹੋ ਗਿਆ, ਬੀਬੀ ਹੈ, ਉਹਦਾ ਨਾਮ ਸ਼ਾਇਦ ਪਾਇਲ।
ਹੂੰ।
ਤੇ ਕਮਾਲ ਦੀ ਗੱਲ ਹੈ ਕਿ ਫਿਰ ਉਹਨੂੰ ਇਸ਼ਕ ਹੋ ਗਿਆ। ਪਾਇਲ ਦੀ ਇੱਕ ਬੈਸਟ ਫਰੈਂਡ ਸੀਗੀ, ਉਹਦਾ ਨਾਮ ਕਾਰਤਿਕਾ ਕੁਛ ਐਸਾ ਨਾਮ ਹੈ, ਮੈਨੂੰ
ਜੀ।
ਯਾਦ ਨਹੀਂ ਹੈ।
ਹੂੰ।
ਚਲੋ ਉਸ ਬੰਦੇ ਨੇ, ਤੁਸੀਂ ਹਿਸਾਬ ਲਾ ਲਓ, ਬਿੱਗ ਬੌਸ ਤੱਕ ਪਹੁੰਚ ਕੀਤੀ ਹੋਈ ਹੈ।
ਹੂੰ।
ਉੱਥੇ ਸ਼ਾਇਦ ਥੱਪੜੋ ਥੱਪੜੀ ਵੀ ਕੰਮ ਚੱਲ ਪਿਆ ਸੀ।
ਹਾਂਜੀ।
ਉਹਦੇ ਸਿਆਪੇ ਬਹੁਤ ਪੈਂਦੇ ਆ। ਆ ਪਿੱਛੇ ਜੇ ਉਹਦੇ ਤੇ ਦੋਸ਼ ਲੱਗਾ ਧਰਮ ਪਰਿਵਰਤਨ ਦਾ, ਤੀਸਰੀ ਸ਼ਾਦੀ ਦਾ। ਬੇਸਿਕਲੀ ਮੈਂ ਨਾਂ ਇਸ ਕਰਕੇ ਦੱਸਿਆ ਕਿ ਉਹ ਨਾਂ 'ਚ ਨਾ ਜਾਇਓ, ਅਸਲ 'ਚ ਤੇ ਉਹ ਹਿੰਦੂ ਫੈਮਿਲੀ 'ਚ ਜੰਮਿਆ ਜਾਇਆ, ਉਹਦਾ ਨਾਂ ਅਸਲੀ ਸੰਦੀਪ ਆ।
ਹੂੰ। ਜੀ।
ਤੇ ਉਹ ਸੰਦੀਪ ਵਾਲੀ ਉਹ ਮਹਿੰਦੀ ਦਾ ਰੌਲਾ ਪੈ ਗਿਆ ਸੀਗਾ ਨਾ ਕਿ ਜਿਹੜੀ ਇਹਨਾਂ ਦੀ ਕੇਅਰ ਟੇਕਰ ਸੀਗੀ ਉਹ ਮਹਿੰਦੀ ਨਾਲ ਕਿਤੇ ਲਿਖਿਆ ਸੀਗਾ। ਅੱਛਾ, ਗੱਲ ਇਹ ਆ ਕਿ ਹੁਣ ਉਹਨੇ ਅੱਜ ਇਹ ਖੁਲਾਸਾ ਕੀਤਾ ਕਿ ਇੱਕ ਕਰੋੜ ਰੁਪਈਆ ਮੈਥੋਂ ਮੰਗਿਆ ਜਾ ਰਿਹਾ ਤੇ ਮੇਰੀ ਘਰਵਾਲੀ ਜਾਂ ਮੇਰੇ ਬੱਚਿਆਂ ਦੀ ਬਈ ਸਿਕਿਉਰਿਟੀ ਜਿਹੜੀ ਉਹ ਖਤਰੇ 'ਚ ਆ।
ਜੀ। ਹੂੰ।
ਹੁਣ ਯਾਨੀ ਇਹਦਾ ਮਤਲਬ ਕਿ ਬਲੌਗਰਾਂ ਦੇ ਮਗਰ ਵੀ ਲੋਕ ਪੈ ਗਏ ਆ ਕਿ ਤੁਹਾਡੀ ਇਨਕਮ ਚੰਗੀ ਹੈ, ਕਿਉਂਕਿ ਉਹ ਰਹਿੰਦਾ ਪੰਜਾਬ 'ਚ ਹੈ ਨਾ, ਜ਼ੀਰਕਪੁਰ ਰਹਿੰਦਾ ਸ਼ਾਇਦ, ਹੈਗਾ ਉਹ ਹਰਿਆਣੇ ਦਾ।
ਜੀ।
ਤਾਂ ਮਤਲਬ
ਜੀ, ਨਾਮ ਉਹਨਾਂ ਤੇ ਬਹੁਤ ਖੱਟਿਆ ਖੈਰ ਉਹਨਾਂ ਨੇ, ਇਸੇ ਬਲੌਗਿੰਗ ਹੀ ਕਹਿ ਲਓ, ਬਲੌਗਿੰਗ ਤੋਂ ਸ਼ੁਰੂ ਹੋਏ ਆ।
ਬਲੌਗਿੰਗ 'ਚ ਆ ਮੇਰੀ ਮੇਰੇ ਤੇ ਆਪਦੀ ਵਾਈਫ ਬਹੁਤ ਦੇਖਦੀ ਹੁੰਦੀ ਸੀ ਉਹਨਾਂ ਦੇ ਬਲੌਗ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਬਲੌਗਰਾਂ ਤੋਂ ਚੇਤਾ ਆ ਗਿਆ ਕਿ ਇਹਨਾਂ ਤੋਂ ਵੀ ਰੰਗਦਾਰੀ ਮੰਗੀ ਜਾ ਰਹੀ ਆ। ਸ਼ਾਇਦ ਪੰਜਾਬ ਤੋਂ ਲਾਂਭੇ ਜੇ ਆਪਾਂ ਦੇਖੀਏ ਆ, ਕਿਸੇ ਹੋਰ ਸਟੇਟ ਦਾ ਮਾਮਲਾ ਹੈ, ਪਤਾ ਨਹੀਂ ਯੂਪੀ ਦਾ ਕਿ ਕਿੱਥੋਂ ਦਾ, ਉੱਥੋਂ ਦੇ ਵੀ ਇੱਕ ਬਲੌਗਰ ਤੋਂ ਮੰਗੀ ਗਈ ਸੀਗੀ ਫਿਰੌਤੀ ਪਿਛਲੇ ਦਿਨਾਂ 'ਚ।
ਜੀ। ਹੂੰ।